ਕੀ ਫਤਿਹ। ਇਕੱਤੀ ਅਗਸਤ ਨੂੰ ਦੋ ਸੌ ਦਿਨ ਹੋ ਰਹੇ ਆ ਸਾਡੇ ਮੋਰਚੇ ਲੱਗੇ ਨੂੰ, ਔਰ ਉਸ ਉਹ ਦੋ ਸੌ ਦਿਨ ਦੇ ਉੱਤੇ ਜਿਹੜੀ ਰਣਨੀਤੀ ਬਣਾਈ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ, ਉਹ ਰਣਨੀਤੀ ਤਹਿਤ ਮਾਝਾ ਤੇ ਦੁਆਬਾ ਦੋਵੇਂ ਸਾਡੇ ਖੇਤਰ ਉਹ ਸ਼ੰਭੂ ਬਾਰਡਰ ਦੇ ਉੱਤੇ ਵੱਡੀਆਂ ਗਿਣਤੀਆਂ ਦੇ ਵਿੱਚ ਹਾਜ਼ਰੀਆਂ ਭਰਨਗੇ ਤੇ ਮਾਲਵਾ ਖੇਤਰ ਜਿਹੜਾ ਸਾਰਾ ਉਹ ਇਸ ਵਾਰ ਖਨੌਰੀ ਜਾਊਗਾ। ਸੋ ਸਾਰੇ ਹੀ ਆਪਣੇ ਸੂਬੇ ਦੇ ਆਗੂ ਸਾਹਿਬਾਂ ਨੂੰ ਅਪੀਲ ਵਾ ਔਰ ਜ਼ਿਲ੍ਹਾ ਆਗੂ ਸਾਹਿਬਾਂ ਨੂੰ ਅਪੀਲ ਆ, ਜ਼ੋਨਾਂ ਦੇ ਆਗੂ ਸਾਹਿਬਾਂ ਨੂੰ ਅਪੀਲ ਆ ਵੀ ਆਪੋ ਆਪਣੇ ਇਲਾਕੇ ਦੇ ਵਿੱਚ ਕੰਮ ਕਰਦੇ ਹੋਇਆਂ ਵੱਡੀਆਂ ਗਿਣਤੀਆਂ ਜਿੰਨੀਆਂ ਜਿੰਨੀਆਂ ਲਾਈਆਂ ਗਈਆਂ ਵਾ, ਉਹਨਾਂ ਗਿਣਤੀਆਂ ਨੂੰ ਲੈ ਕੇ ਆਪਾਂ ਸ਼ੰਭੂ ਤੇ ਖਨੌਰੀ ਪਹੁੰਚਣਾ ਵਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਚਿੱਪ ਵਾਲੇ ਮੀਟਰਾਂ ਦੇ ਵੱਡੇ ਇਕੱਠ ਹੋਣੇ ਆ, ਮਾਵਾਂ ਭੈਣਾਂ ਦੀਆਂ ਕਮੇਟੀਆਂ ਪਿੰਡਾਂ 'ਚੋਂ ਬਣਾਉਣੀਆਂ ਵਾ। ਜਿਹੜਿਆਂ ਪਿੰਡਾਂ ਦੇ ਵਿੱਚ ਉਹਦੇ ਲੰਗਰਾਂ ਵਾਸਤੇ ਕਣਕ ਰਹਿ ਗਈ ਆ, ਉਹ ਕਣਕ ਇਕੱਠੀ ਕਰ ਲਓ, ਕਿਉਂਕਿ ਅੰਦੋਲਨ ਚੱਲਣਾ ਲੰਬਾ। ਮੋਦੀ ਨੇ ਦੇਸ਼ ਵੇਚਣ ਦੀ ਤਿਆਰੀ ਕੀਤੀ ਆ ਤੇ ਆਪਾਂ ਦੇਸ਼ ਨੂੰ ਬਚਾਉਣ ਦੀ ਤਿਆਰੀ ਕੀਤੀ ਆ। ਸੋ ਇੱਕ ਬੰਨੇ ਲੋਕਾਂ ਦੀ ਲੜਾਈ ਆ, ਇੱਕ ਬੰਨੇ ਜੋਕਾਂ ਚਿੰਬੜੀਆਂ ਵਾ। ਹੁਣ ਜਦੋਂ ਲੋਕ ਜਾਗਦੇ ਹੋਣਗੇ ਤੇ ਫਿਰ ਜੋਕਾਂ ਲਾਹ ਕੇ ਸੁੱਟ ਦਿਆਂਗੇ। ਤਕੜੇ ਹੋ ਜਾਓ, ਏਕਾ ਤੇ ਸੰਘਰਸ਼ ਹਥਿਆਰ ਵੀ, ਹੱਲ ਵੀ। ਆਪਾਂ ਇਕੱਤੀ ਅਗਸਤ ਨੂੰ ਭਰਵੇਂ ਇਕੱਠ ਰਤਨਪੁਰਾ, ਖਨੌਰੀ ਤੇ ਸ਼ੰਭੂ ਕਰਕੇ ਸਰਕਾਰ ਨੂੰ ਦੱਸਾਂਗੇ ਵੀ ਜਾਗਦੀ ਜ਼ਮੀਰ ਵਾਲੇ ਅੱਜ ਵੀ ਲੜਾਈ ਦੇ ਮੈਦਾਨ ਦੇ ਵਿੱਚ ਵਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।